ਜੀ, ਕਬੀਰ ਸਾਹਿਬ ਜੀ ਜਿੱਥੇ ਬਿਰਾਜਮਾਨ ਰਹਿੰਦੇ ਸੀ ਨਾ, ਜਿੱਥੇ ਵਸਦੇ ਸਨ ਕਬੀਰ ਸਾਹਿਬ, ਕਬੀਰ ਸਾਹਿਬ ਦੇ ਮੁਹੱਲੇ ਦੇ ਵਿੱਚ ਇੱਕ ਬੜਾ ਸਾਕਤ ਪੁਰਸ਼ ਰਹਿੰਦਾ ਸੀ। ਦੋ ਸ਼ਬਦ ਬਾਣੀ ਚਾਹੁੰਦੇ, ਇੱਕ ਮਨਮੁਖ, ਇੱਕ ਸਾਕਤ। ਮਨਮੁਖ ਤੇ ਸਾਕਤ ਵਿੱਚ ਫਰਕ ਹੈ। ਸਾਕਤ ਉਹ ਮਨੁੱਖ ਹੁੰਦਾ ਜਿਹੜਾ ਰੱਬ ਨੂੰ ਉੱਕਾ ਹੀ ਨਾ ਮੰਨੇ, ਉਹਨੂੰ ਕਹਿੰਦਾ ਸਾਕਤ। ਤੇ ਮਨਮੁਖ ਉਹ ਹੁੰਦਾ ਪਿਆਰਿਓ ਜਿਹੜਾ ਆਪਣੇ ਮਨ ਦੇ ਪਿੱਛੇ ਲੱਗੇ, ਜੇ ਮਨ ਕਦੇ ਕਹੇ ਵੀ ਮੱਥਾ ਟੇਕਣਾ ਹੈ ਤੇ ਮੱਥਾ ਟੇਕੇ, ਜੇ ਮਨ ਨਾ ਮੰਨੇ ਅੱਜ ਗੁਰਦੁਆਰੇ ਨਹੀਂ ਜਾਣਾ, ਬਾਣੀ ਨਹੀਂ ਪੜ੍ਹਨੀ, ਫਿਰ ਨਾ ਪੜ੍ਹੇ। ਗੁਰੂ ਜੀ ਦੇ ਮੁਤਾਬਕ ਜਿਹੜਾ ਚੱਲੇ ਉਹਨੂੰ ਗੁਰਮੁਖ, ਜਿਹੜਾ ਮਨ ਮੁਤਾਬਕ ਕਈ ਵਾਰੀ ਮਨ ਕਹਿੰਦਾ ਪੁੰਨ ਕਰ, ਉਹ ਪੁੰਨ ਕਰਦਾ। ਕਈ ਵਾਰੀ ਮਨ ਕਹਿੰਦਾ ਬਾਣੀ ਪੜ੍ਹ, ਬਾਣੀ ਪੜ੍ਹਦੀ। ਕਈ ਵਾਰੀ ਮਨ ਕਹਿੰਦਾ ਕਹਿ ਰੱਬ ਹੈ, ਬੰਦਾ ਕਹਿੰਦਾ ਰੱਬ ਹੈ। ਕਈ ਵਾਰੀ ਮਨ ਕਹਿੰਦਾ ਨਾ ਵੀ ਇੱਥੇ ਜੱਗ ਵਿੱਚ ਰੱਬ ਕਿੱਥੇ ਹੈ, ਉਹ ਕਈ ਵਾਰੀ ਉਹੀ ਬੰਦਾ ਕਹਿਣ ਲੱਗ ਜਾਂਦਾ ਵੀ ਰੱਬ ਹੈ ਨਹੀਂ, ਉਹਨੂੰ ਕਹੀਦਾ ਮਨਮੁਖ। ਇੱਕ ਹੁੰਦਾ ਸਾਕਤ। ਸਾਕਤ ਪੁਰਸ਼ ਉਹ ਹੈ ਜਿਹੜਾ ਰੱਬ ਦੀ ਹੋਂਦ ਤੋਂ ਉੱਕਾ ਹੀ ਮੁਨਕਰ ਹੈ, ਉੱਕਾ ਹੀ ਮੁਨਕਰ, ਉਹਨੂੰ ਕਹੀਦਾ ਸਾਕਤ। ਸਾਕਤ ਪੁਰਸ਼ ਰਹਿੰਦਾ ਸੀ ਕਬੀਰ ਸਾਹਿਬ ਦੇ ਮਹੱਲੇ 'ਚ, ਨਾ ਕਦੇ ਸਤਸੰਗ ਕਰਨੀ, ਨਾ ਕਦੇ ਬਾਣੀ ਪੜ੍ਹਨੀ, ਕੋਈ ਸਾਧੂ ਮਹਾਤਮਾ ਦਾ ਕੋਈ ਬਚਨ ਨਾ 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 ਬਿਲਕੁਲ ਵੀ ਜਗਤ ਵਿੱਚ, ਸਰੀਰ ਵਿੱਚ ਐਸਾ ਜਨਮ ਜੀਵਨ 'ਚ ਇਹੋ ਜਿਹਾ ਕੋਈ ਕੰਮ ਨਹੀਂ ਸੀ ਕਰਨਾ, ਕਿਉਂਕਿ ਸਾਕਤ ਸੀ, ਰੱਬ ਦੀ ਹੋਂਦ ਤੋਂ ਮੁਨਕਰ ਸੀ। ਸਾਧ ਸੰਗਤ ਜੀ, ਪਰ ਇੱਕ ਗੁਣ ਉਹਦੇ ਵਿੱਚ ਸੀ, ਇੱਕ ਗੁਣ। ਉਹ ਗੁਣ ਕੀ ਸੀ? ਜਦੋਂ ਵੀ ਕਿਤੇ ਕਬੀਰ ਸਾਹਿਬ ਦੇ ਦਰਸ਼ਨ ਕਰਨੇ, ਇਉਂ ਲੰਘਿਆਂ ਜਾਂਦੇ ਆ ਰਸਤੇ ਗਲੀ ਵੀਹ ਵਿੱਚ, ਰਾਹ ਵਿੱਚ, ਜਦ ਵੀ ਕਿਤੇ ਕਬੀਰ ਸਾਹਿਬ ਨੂੰ ਮਿਲਣਾ, ਕਬੀਰ ਸਾਹਿਬ ਦੇ ਦਰਸ਼ਨ ਕਰਨੇ, ਹੱਥ ਜੋੜ ਕੇ ਕਬੀਰ ਸਾਹਿਬ ਨੂੰ ਭਗਤ ਜੀ ਕਹਿ ਕੇ ਤੇ ਫਤਿਹ ਬੁਲਾਣੀ, ਭਗਤ ਜੀ ਕਹਿ ਕੇ ਫਤਿਹ ਬੁਲਾਣੀ। ਦੋ ਪ੍ਰਕਾਰ ਦੇ ਸ਼ਬਦ ਹੁੰਦੇ ਪਿਆਰਿਓ, ਇੱਕ ਸ਼ਬਦ ਹੁੰਦੇ ਨਿਰਾਦਰ ਭਰੇ ਹੋਏ ਸ਼ਬਦ, ਇੱਕ ਹੁੰਦੇ ਆਦਰ ਭਰੇ ਸ਼ਬਦ, ਸਤਕਾਰ ਭਰੇ ਸ਼ਬਦ। ਸੰਗਤ ਜੀ, ਕਈ ਮਨੁੱਖ ਉਹ ਨਿਰਾਦਰ ਯੋਗ, ਨਿਰਾਦਰ ਭਰੇ ਸ਼ਬਦ ਬਹੁਤੇ ਇਸਤੇਮਾਲ ਕਰਦੇ ਜ਼ਿੰਦਗੀ 'ਚ, ਪਰ ਸਿਆਣੇ ਪੁਰਸ਼ ਦੀ ਨਿਸ਼ਾਨੀ ਹੁੰਦੀ ਹੈ ਪਿਆਰਿਓ, ਉਹ ਜੇ ਕਿਸੇ ਨਾਲ ਲੜਾਈ ਵੀ ਕਰੇ ਨਾ ਸਿਆਣਾ ਪੁਰਸ਼, ਲੜਾਈ ਕਰਨ ਲੱਗਿਆਂ ਵੀ ਉਹ ਗਲਤ ਸ਼ਬਦਾਵਲੀ ਦੀ ਵਰਤੋਂ ਨਹੀਂ ਕਰਦਾ। ਲੜਨ ਲੱਗਿਆਂ ਵੀ ਉਹ ਲੜਨ ਲੱਗਿਆਂ ਵੀ ਸ਼ਬਦਾਵਲੀ ਉਹ ਸ਼ੁੱਧ ਔਰ ਸਹੀ ਰੱਖਦਾ, ਗਲਤ ਨਹੀਂ। ਕਦੇ ਤੁਸੀਂ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਨਾ ਟੇਪ ਸੁਣਨੀ ਕਦੇ, ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ ਉਸ ਸਮੇਂ, ਔਰ ਮਹਾਂਪੁਰਸ਼ਾਂ ਨੇ ਮੋਰਚੇ ਲਾਏ, ਧਰਮ ਯੁੱਧ ਮੋਰਚਾ, ਹੋਰ ਬੜੇ ਕਾਰਜ। ਉਹਨਾਂ ਨੇ ਸਪੀਚ ਦੇਣੀ ਮਹਾਂਪੁਰਖਾਂ ਨੇ, ਸੰਗਤ ਨੂੰ ਭਾਸ਼ਣ ਦੇਣਾ। ਉਹਨਾਂ ਦੇ ਕਿਸੇ ਵੀ ਭਾਸ਼ਣ ਨੂੰ ਤੁਸੀਂ ਸੁਣ ਲਓ, ਉਹਨਾਂ ਨੇ ਕਦੇ ਵੀ ਇੰਦਰਾ ਗਾਂਧੀ ਨੂੰ ਬੀਬੀ ਇੰਦਰਾ ਜਾਂ ਸ਼੍ਰੀਮਤੀ ਇੰਦਰਾ ਗਾਂਧੀ, ਬੀਬੀ ਇੰਦਰਾ ਤੋਂ ਬਗੈਰ ਉਹਨਾਂ ਨੇ ਕਦੇ ਗਲਤ ਸ਼ਬਦ ਨਹੀਂ ਵਰਤਿਆ। ਕਿਉਂ? ਕਿਉਂਕਿ ਜਿਸ ਗੁਰਸਿੱਖ ਦਾ ਜੀਵਨ ਸ਼ੁੱਧ ਹੈ, ਉਸੇ ਗੁਰਸਿੱਖ ਦੀ ਬੋਲ ਬਾਣੀ ਸ਼ੁੱਧ ਹੈ। ਆਖੋ ਸਤਨਾਮ ਜਿਹਦਾ ਜੀਵਨ ਗੰਦਾ ਤੇ ਮਲੀਨ ਹੈ ਨਾ, ਅੱਜ ਤੁਸੀਂ ਵੇਖ ਲਓ ਆ ਸੋਸ਼ਲ ਮੀਡੀਆ ਦਿੱਤਾ ਤਾਂ ਲੋਕਾਂ ਨੂੰ ਇਹ ਸੀ ਇਸ ਇਸ ਕੰਮ ਲਈ ਇਹਦਾ ਕੋਈ ਸਦ ਉਪਯੋਗ ਹੋਏਗਾ, ਪਰ ਅੱਜ ਤੁਸੀਂ ਵੇਖੋ ਸੋਸ਼ਲ ਮੀਡੀਆ ਤੇ ਗਾਲਾਂ ਦੀ ਭਰਮਾਰ ਹੀ ਹੈ ਪਿਆਰਿਓ।
ਸ੍ਰੀ ਵਾਹਿਗੁਰੂ।
ਹੱਤਕ ਕਰਨੀ, ਇੱਕ ਦੂਜੇ ਦੀ ਬੇਇੱਜ਼ਤੀ ਕਰਨੀ, ਤੇ ਜਿਹੜੇ ਜਿੱਥੇ ਕਿਤੇ ਤੁਸੀਂ ਕੋਈ ਕਥਾ ਕੀਰਤਨ ਦੀ ਵੀਡੀਓ ਪਾ ਦਿਓ, ਉਹਨੂੰ ਮਸਾਂ ਹੀ ਕੋਈ ਸੈਂਕੜੇ ਬੰਦੇ ਹੀ ਮਸਾਂ ਸੁਣਨਗੇ ਉਹਨੂੰ। ਕਿਤੇ ਲੜਾਈ ਦੀ ਗਾਲਾਂ ਦੀ ਵੀਡੀਓ ਪਾ ਦਿਓ, ਕਿਤੇ ਗਾਲਾਂ ਕੱਢੀ ਜਾਂਦਾ ਨਾ ਬੰਦਾ, ਬਹੁਤ ਗੰਦੀਆਂ ਗਾਲਾਂ, ਉਹਦੀ ਵੀਡੀਓ ਪਾ ਦਿਓ ਸੰਗਤ ਜੀ, ਇੱਕ ਇੱਕ ਦਿਨ ਦੇ ਵਿੱਚ ਹੀ ਉਹਦੇ ਲੱਖਾਂ ਲੱਖਾਂ ਲੋਕ ਉਹਨੂੰ ਵੇਖ ਲੈਂਦੇ, ਲੱਖਾਂ ਲੋਕ। ਮਤਲਬ ਦੁਨੀਆ 'ਚ ਕੂੜਾ ਬਹੁਤਾ ਵਿਕਦਾ, ਹੀਰੇ ਲਾਲਾਂ ਦੇ ਵਪਾਰੀ ਘੱਟ ਨੇ। ਪਰ ਸੰਗਤ ਜੀ, ਜਿਹੜਾ ਮਨੁੱਖ ਸ਼ੁੱਧ ਸ਼ਬਦ ਵਰਤਦਾ ਉਹਦਾ ਭਲਾ ਹੋ ਜਾਂਦਾ ਪਿਆਰੇ। ਗਲਤ ਸ਼ਬਦਾਵਲੀ ਵਰਤਣ ਵਾਲੇ ਬੰਦੇ ਦਾ ਕਦੇ ਭਲਾ ਨਹੀਂ ਹੁੰਦਾ। ਇਸ ਕਰਕੇ ਜਦੋਂ ਵੀ ਬੋਲੋ ਉਦੋਂ ਸਹੀ ਸਹੀ ਤੇ ਸ਼ੁੱਧ ਸ਼ਬਦ ਬੋਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਿਸੇ ਵਿਦਵਾਨ ਪੁਰਸ਼ ਨੇ ਬੜੇ ਸੋਹਣੇ ਬਚਨ ਲਿਖੇ ਆ। ਉਹ ਕਹਿੰਦਾ ਵੀ ਮਨੁੱਖ ਬੋਲਣ ਤਾਂ ਨਾ ਸਾਲ ਸਵਾ ਕੁ ਸਾਲ ਦੀ ਉਮਰ 'ਚ ਹੀ ਸਿੱਖ ਜਾਂਦਾ, ਬਹੁਤ ਛੋਟੀ ਉਮਰ 'ਚ ਹੀ ਸਿੱਖ ਜਾਂਦਾ ਬੋਲਣਾ, ਪਰ ਕੀ ਬੋਲਣਾ ਤੇ ਕਦੋਂ ਬੋਲਣਾ ਇਹ ਸਿੱਖਣ ਵਾਸਤੇ ਸਾਰੀ ਜ਼ਿੰਦਗੀ ਲੱਗ ਜਾਂਦੀ ਆ। ਆਖੋ ਸਤਨਾਮ ਕੀ ਬੋਲਣਾ, ਕਦੋਂ ਬੋਲਣਾ, ਇਹਦੀ ਵੀ ਜੁਗਤ ਆ ਵੀ ਬੋਲਣਾ ਇਹ ਸ਼ਬਦ ਇੱਥੇ ਬੋਲਣ ਯੋਗ ਹਨ ਕਿ ਨਹੀਂ ਹਨ, ਇਹ ਸਿੱਖਣ ਵਾਸਤੇ ਬੜਾ ਕੁਝ ਕਰਨਾ ਪੈਂਦਾ ਸੀ।
ਸ੍ਰੀ ਵਾਹਿਗੁਰੂ।
ਸਾਕਤ ਪਰ ਭਗਤ ਸਾਹਿਬ ਨੂੰ ਜਦੋਂ ਵੇਖਣਾ ਹੱਥ ਜੋੜ ਕੇ ਫਤਿਹ ਬੁਲਾਉਣੀ, ਭਗਤ ਜੀ ਕਹਿ ਕੇ ਸੰਬੋਧਨ ਕਰਨਾ। ਸਮਾਂ ਆਪਣੀ ਤੋਰ ਲੰਘਦਾ ਗਿਆ। ਇੱਕ ਸਮਾਂ ਆਇਆ ਪਿਆਰਿਓ ਜਦੋਂ ਰਾਣਾ ਰਾਓ ਨ ਕੋਰ ਹੈ ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਦੈ ਤੀਰ। ਸਾਧ ਸੰਗਤ ਜੀ, ਜਦੋਂ ਮੌਤ ਆਈ, ਮਰ ਗਿਆ। ਜਦ ਜਦੋਂ ਮਰਿਆ ਨਾ, ਪਹੁੰਚਿਆ ਧਰਮਰਾਜ ਦੀ ਕਚਹਿਰੀ, ਲੱਗਿਆ ਹਿਸਾਬ ਕਿਤਾਬ ਹੋਣ।
ਕਹਿੰਦੇ ਸਾਰੀ ਜ਼ਿੰਦਗੀ ਪਰਮੇਸ਼ਰ ਤੋਂ ਮੁਨਕਰ ਹੋਇਆ ਰਿਹਾ, ਪਰਮੇਸ਼ਰ ਤੋਂ ਮੁਨਕਰ, ਸਾਕਤ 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 ਜੀਵਨ ਜਿਉਇਆ ਸਾਰੀ ਜ਼ਿੰਦਗੀ। ਇਸ ਕਰਕੇ ਰੱਬ ਤੋਂ ਟੁੱਟਿਆਂ ਨੂੰ, ਪਰਮੇਸ਼ਰ ਤੋਂ ਟੁੱਟਿਆਂ ਨੂੰ ਨਰਕ ਮਿਲਦਾ ਪਿਆਰਿਓ। ਇਹ ਮੈਂ ਨਹੀਂ ਕਹਿੰਦਾ, ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਮਹਾਰਾਜ ਕਹਿੰਦੇ ਨੇ, ਮਨਮੁਖ ਆਵੈ ਮਨਮੁਖ ਜਾਵੈ, ਮਨਮੁਖ ਆਵੈ ਮਨਮੁਖ ਜਾਵੈ, ਮਨਮੁਖ ਫਿਰ ਫਿਰ ਚੋਟਾਂ ਖਾਵੈ, ਜਿਤਨੇ ਨਰਕ ਸੋ ਮਨਮੁਖ ਭੋਗੈ। ਜਿੰਨੇ ਨਰਕ ਨੇ ਮਨਮੁਖ ਤੇ ਸਾਕਤ ਪੁਰਸ਼ਾਂ ਦੇ ਭੋਗਣ ਲਈ ਨੇ ਪਿਆਰੇ। ਜਿਤਨੇ ਨਰਕ ਸੇ ਮਨਮੁਖ ਭੋਗੈ, ਗੁਰਮੁਖ ਲੇਪ ਨਾ ਮਾਸਾ ਹੈ। ਜਿਹੜੇ ਗੁਰਮੁਖ ਨੇ ਉਹਨਾਂ ਨੂੰ ਤੇ ਮਾਸਾ ਜਿੰਨਾ, ਮਤਲਬ ਬਹੁਤ ਥੋੜਾ ਵੀ ਲੇਪ ਵੀ ਨਹੀਂ ਲੱਗਦਾ ਨਰਕਾਂ ਦਾ। ਤੇ ਨਰਕ ਭੋਗਦੇ ਨੇ ਜਿਹੜੇ ਮਨਮੁਖ ਤੇ ਸਾਕਤ ਪੁਰਸ਼ ਨੇ। ਰੱਬ ਨਾਲੋਂ ਟੁੱਟਿਆਂ ਨੂੰ ਨਰਕ ਇਸ ਲੋਕ ਵਿੱਚ ਵੀ ਮਿਲਦਾ ਪਿਆਰਿਓ ਤੇ ਪਰਲੋਕ ਵਿੱਚ ਵੀ ਮਿਲਦਾ। ਰੱਬ ਨਾਲ ਜੁੜਿਆਂ ਨੂੰ ਗੁਰਮੁਖੋ ਸੁੱਖ ਮਿਲਦਾ। ਸੁੱਖ ਕਿਤੇ ਨਾ ਮਿਲਦਾ ਜੀ, ਹੋਰ ਕਿਤੇ ਸੁੱਖ ਨਹੀਂ ਪਿਆਰਿਓ। ਸੁੱਖ ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ। ਸੁੱਖ ਕਦੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ।
ਸੁੱਖ ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ। ਸੁੱਖ ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ। ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ। ਸੁੱਖ ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ।
ਸੁੱਖ ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ। ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ।
ਸੁੱਖ ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ। ਸੁੱਖ ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ। ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ। ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਨੀ।
ਉਹ ਮਿਲਦਾ ਸਤਿਗੁਰ ਸ਼ਰਨੀ, ਮਿਲਦਾ ਸਤਿਗੁਰ ਸ਼ਰਨੀ।
ਮਿਲਦਾ ਸਤਿਗੁਰ ਸ਼ਰਣੀ, ਮਿਲਦਾ ਸਤਿਗੁਰ ਸ਼ਰਣੀ।
ਉਹ ਮਿਲਦਾ ਸਤਿਗੁਰ ਸ਼ਰਣੀ, ਮਿਲਦਾ ਸਤਿਗੁਰ ਸ਼ਰਣੀ, ਉਹ ਮਿਲਦਾ ਸਤਿਗੁਰ ਸ਼ਰਣੀ, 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 ਮਿਲਦਾ ਸਤਿਗੁਰ ਸ਼ਰਣੀ।
ਮਿਲਦਾ ਸਤਿਗੁਰ ਸ਼ਰਣੀ, ਮਿਲਦਾ ਸਤਿਗੁਰ ਸ਼ਰਣੀ, ਮਿਲਦਾ ਸਤਿਗੁਰ ਸ਼ਰਣੀ, ਸੁੱਖ ਮਿਲਦਾ ਸਤਿਗੁਰ ਸ਼ਰਣੀ।
ਉਹ ਮਿਲਦਾ ਸਤਿਗੁਰ ਸ਼ਰਣੀ, ਸੁੱਖ ਮਿਲਦਾ ਸਤਿਗੁਰ ਸ਼ਰਣੀ। ਉਹ ਮਿਲਦਾ ਸਤਿਗੁਰ ਸ਼ਰਣੀ, ਸੁੱਖ ਮਿਲਦਾ ਸਤਿਗੁਰ ਸ਼ਰਣੀ। ਮਿਲਦਾ ਸਤਿਗੁਰ ਸ਼ਰਣੀ, ਸੁੱਖ ਮਿਲਦਾ ਸਤਿਗੁਰ ਸ਼ਰਣੀ। ਮਿਲਦਾ ਸਤਿਗੁਰ ਸ਼ਰਣੀ, ਸੁੱਖ ਮਿਲਦਾ ਸਤਿਗੁਰ ਸ਼ਰਣੀ।
ਸੁੱਖ ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਣੀ। ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਣੀ।
ਸੁੱਖ ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਣੀ। ਸੁੱਖ ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਣੀ। ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਣੀ। ਸੁੱਖ ਕਿਤੇ ਨਾ ਮਿਲਦਾ ਜੀ, ਸੰਗ ਤੇ ਮਿਲਦਾ ਸਤਿਗੁਰ ਸ਼ਰਣੀ।
ਸੰਗਤ ਜੀ, ਹੱਥ ਜੋੜ ਕੇ ਫਤਿਹ ਬੁਲਾਉਣੀ, ਭਗਤ ਜੀ ਕਹਿਣਾ। ਧਰਮਰਾਜ ਦੀ ਕਚਹਿਰੀ 'ਚ ਲੱਗਿਆ ਲੇਖਾ ਹੁਣ ਰੱਬ ਤੋਂ ਟੁੱਟਿਆ, ਕਹਿੰਦੇ ਨਰਕ ਮਿਲਣਾ ਨਰਕ। ਪਰ ਇੱਕ ਵਸਤੂ ਤੇਰੇ ਖਜ਼ਾਨੇ 'ਚ ਹੈ, ਇੱਕ ਵਸਤੂ ਕਿਹੜੀ? ਕਹਿੰਦੇ ਪਰਮਾਤਮਾ ਪਰਮੇਸ਼ਰ ਦੀ ਬੰਦਗੀ ਕਰਨ ਵਾਲੇ ਪੂਰਨ ਭਗਤ ਬ੍ਰਹਮ ਗਿਆਨੀ ਕਬੀਰ ਸਾਹਿਬ। ਕਹਿੰਦੇ ਸਾਰੀ ਜ਼ਿੰਦਗੀ ਹੋਰ ਚੰਗਾ ਕੰਮ ਕੋਈ ਨਹੀਂ ਕੀਤਾ, ਪਰ ਕਹਿੰਦੇ ਕਬੀਰ ਸਾਹਿਬ ਨੂੰ ਦੋਨੇ ਹੱਥ ਜੋੜ ਕੇ ਫਤਿਹ ਬੁਲਾਉਣੀ, ਭਗਤ ਜੀ ਕਹਿ ਕੇ ਸਤਿਕਾਰ ਦਿੰਦਾ ਰਿਹਾ, ਸਾਰੀ ਜ਼ਿੰਦਗੀ ਉਹਨਾਂ ਨੂੰ ਸਤਿਕਾਰ ਦਿੰਦਾ ਰਿਹਾ ਭਗਤ ਜੀ ਕਹਿ ਕੇ। ਕਬੀਰ ਸਾਹਿਬ ਨੂੰ ਜੀ ਕਹਿਣ ਕਰਕੇ ਤੇਰੀ ਬੰਦ ਖਲਾਸੀ, ਕਹਿੰਦੇ ਨਰਕਾਂ ਤੋਂ ਮੁਕਤ। ਆਖੋ ਸਤਨਾਮ ਇਹ ਬਾਣੀ ਚ ਵਚਨ ਆਉਂਦਾ ਪਿਆਰਿਓ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਜੇ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨਾ ਹੋਈ। ਬੰਦਗੀ ਆਪ ਕਰੀਏ ਵੱਡੀ ਬਾਤ ਹੈ, ਸਿਮਰਨ ਆਪ ਕਰੀਏ ਵੱਡੀ ਬਾਤ ਹੈ, ਪਰ ਹਰ ਬੰਦਾ ਸਿਮਰਨ ਨਹੀਂ ਕਰ ਸਕਦਾ, ਹਰ ਬੰਦਾ ਬੰਦਗੀ ਨਹੀਂ ਕਰ ਸਕਦਾ। ਇਹ ਲਿਖ ਲਓ ਭਾਵੇਂ, ਕਹਿਣ ਨੂੰ ਭਾਵੇਂ ਆਪਾਂ ਜੋ ਮਰਜ਼ੀ ਕਹੀ ਚੱਲੀਏ ਪਿਆਰਿਓ, ਪਰ ਇਹ ਮਾਰਗ ਹਰ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ, ਹਰ ਬੰਦੇ ਵਾਸਤੇ, ਪਰ ਹਰ ਬੰਦਾ ਇਸ ਮਾਰਗ ਦਾ ਪੰਧੀ ਨਹੀਂ ਬਣ ਸਕਦਾ। ਯੂਨੀਵਰਸਿਟੀਆਂ ਕਾਹਦੇ ਲਈ ਖੋਲੀਆਂ ਨੇ ਪਿਆਰਿਓ? ਡਾਕਟਰ ਬਣਾਉਣ ਵਾਸਤੇ, ਇੰਜੀਨੀਅਰ ਬਣਾਉਣ ਵਾਸਤੇ, ਵਕੀਲ ਬਣਾਉਣ ਵਾਸਤੇ। ਪਰ ਇਹ ਵੇਖੋ ਵੀ ਯੂਨੀਵਰਸਿਟੀ ਵਿੱਚ ਪੜ੍ਹਨ ਵਾਲਾ ਹਰ ਬੱਚਾ ਵਕੀਲ ਬਣ ਜਾਂਦਾ, ਹਰ ਬੰਦਾ ਡਾਕਟਰ ਬਣ ਕੇ ਨਿਕਲਦਾ ਉੱਥੋਂ, ਹਰ ਬੰਦਾ ਇੰਜੀਨੀਅਰ ਬਣ ਕੇ ਨਿਕਲਦਾ ਉੱਥੋਂ ਨਹੀਂ। ਪਰ ਯੂਨੀਵਰਸਿਟੀਆਂ ਬਣਾਈਆਂ ਇਸੇ ਕੰਮ ਨੂੰ ਹਨ। ਸਾਰੇ ਵਕੀਲ ਨਹੀਂ ਬਣ ਸਕਦੇ, ਸਾਰੇ ਡਾਕਟਰ ਨਹੀਂ ਬਣ ਸਕਦੇ, ਕੁਝ ਕੁ ਹੁੰਦੇ ਨੇ ਪਿਆਰਿਓ ਜਿਹੜੇ ਸਫਲ ਹੋ ਕੇ ਬਾਹਰ ਆਉਂਦੇ ਨੇ। ਇਸੇ ਤਰ੍ਹਾਂ ਇਹ ਧਰਮ ਦਾ ਮਾਰਗ, ਬੰਦਗੀ ਦਾ ਮਾਰਗ ਹੈ ਸਾਰਿਆਂ ਵਾਸਤੇ, ਪਰ ਹਰ ਹਰ ਬੰਦੇ ਦੀ ਸੰਗਤ ਜੀ ਸਮਰੱਥਾ ਨਹੀਂ ਹੁੰਦੀ ਕਿ ਉਹ ਬੰਦਾ ਬੰਦਗੀ ਦੇ ਮਾਰਗ ਤੇ ਤੁਰ ਪਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।